ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਭਰਾ, ਨੇੜੇ ਆ ਜਾ। ਪੰਜਾਬ ਦੇ ਲੋਕੋ, ਮੇਰੇ ਕੋਲੇ ਆਹ ਚੀਜ਼ਾਂ ਪਈਆਂ। ਇਹ ਕੋਈ ਢਾਲੇ ਦਾ ਸਮਾਨ ਨਹੀਂਗਾ, ਇਹ ਉਹ ਚੀਜ਼ਾਂ ਜਿਹੜੀਆਂ ਝਾੜੂ ਵਾਲਿਆਂ ਨੇ ਤੁਹਾਡੇ ਨਾਲ ਵਰਤੀਆਂ, ਹਰ ਇੱਕ ਨੂੰ ਕਿਸੇ ਨਾ ਕਿਸੇ ਨੂੰ ਉਹ ਕੀਤਾ। ਇਹ ਆ ਚਿੱਟੇ ਸੂਟ ਧੋਣ ਵਾਲਾ ਆ, ਉਹਨਾਂ ਦਾ ਸਮਾਨ ਸਾਰਾ ਉਹ ਪਿਆ ਤੇ ਆਹ ਟੋਪੀ ਪਈ ਉਹਨਾਂ ਦੀ, ਆਹ ਬਾਟੀਆਂ ਪਈਆਂ। ਹੁਣ ਇੱਥੇ ਪੰਜਾਬ ਦੇ ਵਿੱਚ ਇੱਕ ਰੌਲਾ ਪੈ ਰਿਹਾ। ਉਹ ਰੌਲਾ ਕੀ ਆ ਕਿ ਕੋਈ NRI ਹੈਗਾ ਗੁਰਜੀਤ ਮੱਲ੍ਹੀ, ਤੇ ਬਹੁਤ ਤਗੜੇ ਤਗੜੇ ਲੀਡਰ ਪੋਸਟਾਂ ਪਾ ਰਹੇ ਆ ਕਿ ਤੁਸੀਂ ਯਾਰ ਆਖੇ ਇਹਦੇ ਨਾਲ ਤੁਹਾਨੂੰ ਕੀ ਕੰਮ ਪੈ ਗਿਆ, ਐਡਾ ਕ੍ਰਿਮੀਨਲ ਬੰਦਾ ਇਹ ਜਿਹੜਾ ਬੱਚਿਆਂ ਦੇ ਨਾਲ ਗਲਤ ਕਰਦਾ ਰਿਹਾ ਤੇ ਸਜ਼ਾ ਭੋਗ ਕੇ ਆਇਆ, ਗ੍ਰਿਫਤਾਰ ਹੋਇਆ। ਮੈਂ ਹੁਣ ਤੁਹਾਨੂੰ ਇਹ ਦੱਸਦਾ ਕਿ ਜਿਹੜਾ ਆਹ ਚੀਜ਼ ਆ, ਹੁਣ ਇਹ ਉਦਾਹਰਨਾਂ ਵੇਖ ਲਓ ਜੇ, ਕਿਉਂਕਿ ਤੁਸੀਂ ਉਦਾਹਰਨਾਂ ਤੋਂ ਬਿਨਾਂ ਸੁਣਦੇ ਨਹੀਂਗੇ। ਜੇ ਮੰਨ ਲਓ ਪਾਣੀ ਪੀਣਾ ਤਾਂ ਕਿਹੜੇ ਕੱਪ 'ਚ ਪੀਓਗੇ, ਚਾਹ ਪੀਣੀ ਤਾਂ ਕਿਹੜੇ ਕੱਪ 'ਚ ਪੀਓਗੇ? ਤੂੰ ਦੱਸ ਵੀ ਕਿਹੜੇ ਕੱਪ 'ਚ ਪਾਣੀ ਪੀਣਗੇ? ਇਹ 'ਚ ਪਾਣੀ ਪੀਣਗੇ। ਹੁਣ ਇਹ ਸੀ ਪਾਣੀ ਵਾਲਾ ਕੱਪ, ਇਹ ਵੇਖੀ ਚੱਲੋ। ਜੇ ਚਾਹ ਪੀਣੀ ਆ ਤਾਂ ਇਹਦੇ ਵਿੱਚ ਆ। ਹੁਣ ਇਹ ਚਾਹ ਪਾਣੀ ਵਾਲਾ ਸਿਸਟਮ ਤਾਂ ਆ ਗਿਆ। ਚਾਹ ਪਾਣੀ ਵਾਲੇ ਤੁਸੀਂ ਉਹਨਾਂ ਨੂੰ ਚਾਹ ਵੀ ਪਿਆਤੀ ਤੇ ਪਾਣੀ ਵੀ ਪਿਆਤਾ। ਹੁਣ ਇਹ ਜਿਹੜੇ ਕੱਪ ਆ ਡਿਸਪੋਜ਼ਲ ਦੇ ਵਿੱਚ ਆ, ਇਹ ਦੁਬਾਰਾ ਵਰਤੇ ਨਹੀਂ ਜਾਂਦੇ। ਤੁਸੀਂ ਪੰਜਾਬ ਦੇ ਲੋਕੋ ਡਿਸਪੋਜ਼ਲ ਮਾਲ ਹੋ ਚੁੱਕੇ ਆ, ਤੁਸੀਂ ਹੁਣ ਕਿਸੇ ਵੀ ਵਰਤ ਵਰਤੇਵੇ ਦੇ ਵਿੱਚ ਨਹੀਂ ਆਉਂਦੇ। ਤੁਸੀਂ ਮੇਰੀਆਂ ਗੱਲਾਂ ਦਾ ਮਜ਼ਾਕ ਲੈ ਲੈਂਦੇ ਆ, ਪਰ ਤੁਸੀਂ ਉਦਾਹਰਨ ਨਹੀਂ ਸਮਝਦੇ। ਉਦਾਹਰਨ ਤੋਂ ਬਿਨਾਂ ਤੁਹਾਨੂੰ ਸਮਝ ਵੀ ਨਹੀਂ ਆਉਣੀ। ਹੁਣ ਜੇਕਰ ਕੋਈ ਮੰਨ ਲਓ ਸਮੋਸਾ ਸਮਾਸਾ ਖਾਣਾ ਹੋਵੇ ਤਾਂ ਇਹਦੇ ਵਿੱਚ ਪਊਗਾ। ਹੁਣ ਸਮੋਸਾ ਖਾਣਾ ਤਾਂ ਇਹਦੇ ਵਿੱਚ ਪਊਗਾ। ਇਹਦੇ ਵਿੱਚ ਉਹਨਾਂ ਨੇ ਸਮੋਸਾ ਖਾ ਲਿਆ, ਕਹਿਣ ਤੋਂ ਭਾਵ ਤੁਹਾਨੂੰ ਪਰੋਸ ਕੇ ਭਗਵੰਤ ਮਾਨ ਨੇ ਖਾ ਲਿਆ। ਤੇ ਆਹ ਜਿਹੜੀ ਕੌਲੀ, ਇਹਦੇ ਵਿੱਚ ਖੀਰ ਕਹਿ ਲਓ, ਚਾਹੇ ਕੋਈ ਸਬਜ਼ੀ ਕਹਿ ਲਓ, ਇਹਦੇ ਵਿੱਚ ਵੀ ਉਹਨਾਂ ਨੇ ਪਾ ਕੇ ਤੁਹਾਨੂੰ ਛਕ ਲਿਆ। ਇਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਪਾਸੇ ਰੱਖ ਕੇ ਮੈਂ ਹੁਣ ਆਹ ਚੱਕੀ ਜਾਂਦਾ ਪਲੇਟ। ਜੇਕਰ ਖਾਣਾ ਪੀਣਾ, ਜੇਕਰ ਰੋਟੀ ਖਾਣੀ ਆ ਤਾਂ ਸਾਨੂੰ ਇਹਦੀ ਲੋੜ ਪਊਗੀ, ਜੇ ਪਾਣੀ ਪੀਣਾ ਤਾਂ ਚਿੱਟੇ ਗਲਾਸ ਦੀ ਲੋੜ ਪਊਗੀ, ਚਾਹ ਪੀਣੀ ਤਾਂ ਸਾਨੂੰ ਕੱਪ ਦੀ ਲੋੜ ਪਊਗੀ, ਰੋਟੀ ਖਾਣ ਵਾਸਤੇ ਸਾਨੂੰ ਪਲੇਟ ਦੀ ਲੋੜ ਪਊਗੀ। ਹੁਣ ਇਹ ਚੀਜ਼ਾਂ ਤੁਸੀਂ ਨਹੀਂ ਸਮਝਦੇ। ਜੇਕਰ ਸਬਜ਼ੀ ਖਾਣੀ ਆ ਤਾਂ ਇਹਦੇ ਨਾਲ ਖਾਧੀ ਜਾਊਗੀ, ਆਹ ਚਮਚੇ ਨਾਲ, ਜਿਹੜੇ ਝਾੜੂ ਵਾਲਿਆਂ ਦੇ ਅਕਸਰ ਜਿਹੜੇ ਹੁਣ ਕੰਮ ਨਹੀਂ ਆਉਣੇ 2027 ਤੋਂ ਬਾਅਦ, ਇਹ ਆਹ ਦੇ ਨਾਲ ਖਾਧੀ ਜਾਊਗੀ। ਤੇ ਜੇਕਰ ਉਹ ਲੰਮੀਆਂ ਲੰਮੀਆਂ ਕੀ ਸੇਵੀਆਂ ਜਿਹੀਆਂ ਕੀ ਹੁੰਦੀਆਂ ਉਹ? ਆਹੋ, ਨਿਊਡਲ, ਉਹ ਜਿਹੜੇ ਨਾਲ ਲਾਲਾਂ ਜਿਹੀਆਂ, ਤੇ ਉਹ ਜੇ ਚੱਕ ਕੇ ਖਾਣੀ ਤਾਂ ਇਹਦੇ ਕੰਡਿਆਂ 'ਚ ਪਾ ਖਾਧੀ ਜਾਊਗੀ। ਹਲੇ ਵੀ ਤੁਸੀਂ ਮਜ਼ਾਕ 'ਚ ਲੈਂਦੇ ਹੋਗੇ, ਤੁਹਾਨੂੰ ਗੱਲ ਨਹੀਂ ਸਮਝ ਲੱਗਣੀ, ਇਹ ਗੱਲ ਯਾਦ ਰੱਖਿਆ ਜੇ। ਅੱਛਾ, ਹੁਣ ਆ ਗਈ ਗੱਲ, ਇਹ ਮੈਂ ਗੱਲ ਕਿਉਂ ਕਰ ਰਿਹਾ? ਇਹ ਗੱਲ ਮੈਂ ਤਾਂ ਕਰ ਰਿਹਾ ਭਰਾਵੋ ਕਿ ਜਦੋਂ ਤੁਹਾਡੀ ਲੋੜ ਸੀ ਡਿਸਪੋਜ਼ਲ ਮਾਲ ਦੀ, ਤੇ ਜਿਹੜੀ ਭਗਵੰਤ ਮਾਨ ਦੀ ਮਾਤਾ ਸੀ, ਉਹ ਤੁਹਾਡੇ ਕੋਲ ਆਉਂਦੀ ਸੀ, ਚਾਹ ਵੀ ਪੀਂਦੀ ਸੀ, ਪਾਣੀ ਵੀ ਪੀਂਦੀ ਸੀ ਤੇ ਰੋਟੀ ਵੀ ਖਾਂਦੀ ਸੀ। ਹੁਣ ਚਾਹ ਪਾਣੀ ਉਹਨਾਂ ਨੇ ਪੀ ਲਿਆ, ਪਾਵਰ ਉਹਨਾਂ ਕੋਲੇ ਆ ਗਈ, ਹੁਣ ਉਹਨਾਂ ਨੂੰ ਪੈਸਾ ਚਾਹੀਦਾ। ਹਾਏ ਪੈਸਾ, ਹਾਏ ਹਾਏ ਪੈਸਾ ਭਗਵੰਤਿਆ, ਹਾਏ ਪੈਸਾ। ਉਹ ਪੈਸਾ ਚਾਹੀਦਾ ਤੇ ਉਹਨਾਂ ਬੰਦਿਆਂ ਨੂੰ ਮਿਲਣਾ ਪਊਗਾ ਜਿਨ੍ਹਾਂ ਕੋਲ ਇੱਜ਼ਤ ਭਾਵੇਂ ਨਹੀਂ ਹੈਗੀ, ਪਰ ਪੈਸਾ ਬਹੁਤ ਜ਼ਿਆਦੇ ਆ। ਭਾਵੇਂ ਉਹਨਾਂ ਕੋਲ ਲੋਕਾਂ ਵਾਸਤੇ, ਲੋਕਾਂ ਨੂੰ ਬਚਾਉਣ ਵਾਸਤੇ ਕੋਈ ਨੀਤੀ ਤਾਂ ਨਹੀਂ ਹੈਗੀ, ਪਰ ਪੈਸਾ ਬਣਾਉਣ ਦੀ ਨੀਤੀ ਬਹੁਤ ਜ਼ਿਆਦੇ ਆ। ਚਾਹੇ ਉਹ ਭਗਵੰਤ ਮਾਨ ਦੀਆਂ ਕੁਝ ਕੰਪਨੀਆਂ ਹੋਣ, ਚਾਹੇ ਉਹ ਫੈਕਟਰੀਆਂ ਹੋਣ ਲੁਧਿਆਣੇ ਦੇ ਵਿੱਚ, ਜਿੱਥੋਂ ਇਹਨਾਂ ਨੂੰ ਮਾਲ ਮਿਲਣਾ, ਉੱਥੇ ਇਹਨਾਂ ਨੇ ਐ ਕਹਿ ਹੀ ਦੇਣਾ, "ਹਾਏ ਕੇਜਰੀਵਾਲ ਦੇ ਨਾਂ ਤੇ ਦੇ ਦੇ, ਹਾਏ ਦੇ ਦੇ ਕੇਜਰੀਵਾਲ ਦੇ ਨਾਂ ਤੇ।" ਉੱਥੇ ਇਹਨਾਂ ਨੇ ਕਹਿ ਹੀ ਦੇਣਾ। ਹੁਣ ਇਹਨਾਂ ਨੂੰ ਖਾਣ ਦੀ ਆਦਤ ਪੈ ਚੁੱਕੀ ਆ। ਹੁਣ ਤੁਹਾਡੇ ਤੱਕ ਇਹਨਾਂ ਨੂੰ ਕੋਈ ਕੰਮ ਨਹੀਂ ਰਹਿ ਗਿਆ। ਤੁਸੀਂ ਇਹ ਦੱਸੋ, ਭਗਵੰਤ ਮਾਨ ਦੇ ਘਰ ਵਾਲੀ ਤੁਹਾਡੇ ਕੋਲ ਕਿਆ ਲੈਣ ਆਊਗੀ? ਜਾਂ ਇਹ ਕਹਿ ਲਓ ਉਹਨਾਂ ਦੀ ਭੈਣ ਜੀ ਤੁਹਾਡੇ ਕੋਲ ਕਿਉਂ ਆਉਣਗੇ? ਤੁਸੀਂ ਜਾਓਗੇ ਜੇ ਤੁਹਾਨੂੰ ਕੰਮ ਆ ਤਾਂ, ਪਰ ਉਹਨਾਂ ਨੂੰ ਫੈਕਟਰੀਆਂ ਵਾਲਿਆਂ ਤੱਕ ਕੰਮ ਆ, ਉੱਥੇ ਉਹ ਆਪ ਜਾਂਦੇ, ਉਹਨਾਂ ਦੇ ਮੋਢੇ ਤੇ ਹੱਥ ਰੱਖ ਕੇ ਆਉਂਦੇ ਆ ਬਈ ਉਹਨਾਂ ਨੂੰ ਲੋੜ ਆ। ਤਾਂ ਫਿਰ ਇਸ ਕਰਕੇ ਇਹਨਾਂ ਲੋਕਾਂ ਨੇ ਤੁਹਾਡੇ ਤੇ 2013-14 ਤੋਂ ਲੱਗੇ ਤੇ ਪੰਜਾਬ ਤੇ ਟੋਪੀ ਪਵਾਉਣ ਲੱਗੇ। ਇਹਨਾਂ ਨੇ ਟੋਪੀ ਪਾ ਕੇ ਰੱਖਤੀ। ਫੜ ਤੂੰ ਵੀ ਟੋਪੀ ਰੱਖ। ਹੁਣ ਇਹ ਟੋਪੀ ਆ ਜਿਹੜੀ ਪੰਜਾਬ ਤੇ ਪਾ ਕੇ ਰੱਖਤੀ ਆ, ਹੱਸ ਨਾ, ਇਹ ਪੰਜਾਬ ਤੇ ਟੋਪੀ ਪਾਤੀ ਆ ਤੇ ਇਹ ਟੋਪੀ 5 ਸਾਲਾਂ ਦੀ ਸੀਗੀ। ਹੁਣ ਇਹ ਜਿਹੜੀ ਟੋਪੀ ਆ, ਇਹ 1.5 ਸਾਲ ਦੀ ਟੋਪੀ ਰਹਿ ਗਈ ਆ। ਤਾਂ 1.5 ਸਾਲਾਂ ਦੇ ਵਿੱਚ, 1.5 ਸਾਲ ਦੇ ਨਾਂ ਤੇ ਪਲੇਟ ਵੀ ਉੱਡ ਗਈ, ਉਹ ਕਿ ਨਹੀਂ ਬਸ। ਹੁਣ ਤੁਸੀਂ ਇੱਕ ਹਿਸਾਬ ਲਾਓ ਜੇ ਕਿ ਤੁਸੀਂ ਇੱਕ ਹੋਰ ਕਹਿ ਰਹੇ ਆ ਕਿ ਅਕਾਲੀ ਦਲ ਦੇ ਲੀਡਰ ਇਹਨਾਂ 'ਚ ਕਿਉਂ ਆ ਰਹੇ ਆ, ਜਿਹੜੇ ਬੰਦੇ ਛੱਡੇ ਹੋਏ ਆ, ਮੰਨ ਲਓ ਜਿਨ੍ਹਾਂ ਤੋਂ ਦੁਖੀ ਸੀ ਲੋਕ, ਉਹਨਾਂ ਕੋਲੋਂ ਕਿਉਂ ਆਈ ਜਾਂਦੇ ਆ? ਤਾਂ ਮੈਂ ਇੱਕ ਸਰਫ ਲਿਆਂਦੀ ਆ। ਇਹ ਸਰਫ ਦਾ ਕੀ ਕੰਮ ਆ, ਤੁਸੀਂ ਇਹ ਵੀ ਸੁਣ ਲਓ। ਇਹ ਤਾਂ ਸਰਫ ਚਲੋ ਆਮ ਆ ਜਿਹੜੀ ਤੁਸੀਂ ਆਮ ਵਰਤਦੇ ਆ, ਪਰ ਕੇਜਰੀਵਾਲ ਨੇ ਤਾਂ ਕੋਈ ਫੈਕਟਰੀ ਨਵੀਂ ਲਵਾਈ ਹੋਊਗੀ ਆਪਦੀ। ਇਹਨਾਂ ਕੋਲ ਇੱਕ ਸਰਫ ਹੈਗੀ ਆ, ਗੰਦੇ ਤੋਂ ਗੰਦਾ ਲੀਡਰ ਹੋਵੇ, ਕ੍ਰਿਮੀਨਲ ਤੋਂ ਕ੍ਰਿਮੀਨਲ ਬੰਦਾ ਹੋਵੇ, ਚਾਹੇ ਉਹ ਬੰਦੇ ਨੇ ਸਾਰੇ ਪੰਜਾਬ ਨੂੰ ਠੱਗ ਲਿਆ ਹੋਵੇ, ਚਾਹੇ ਉਹਨੇ ਸਾਰੇ ਪੰਜਾਬ ਦਾ ਬੇੜਾ ਗਰਕ ਕਰਤਾ ਹੋਵੇ, ਜਦੋਂ ਇਹਨਾਂ ਦੀ ਜਾ ਕੇ ਝੋਲੀ ਪੈਂਦਾ ਤੇ ਕੇਜਰੀਵਾਲ ਕਹਿੰਦਾ, "ਆ ਜਾ ਮੇਰੇ ਭਗਤਾ, ਆ ਜਾ।" ਤੇ ਜਦੋਂ ਉਹ ਭਗਵੰਤ ਮਾਨ ਦੇ ਜਾ ਕੇ ਗੋਦੀ ਬਹਿੰਦਾ, ਉਹ ਸਰਫ ਇਹਨਾਂ ਦੀ ਕੰਮ ਕਰਦੀ ਆ। ਤੇ ਇਹ ਸਰਫ ਪਾ ਕੇ ਤੇ ਆਹ ਇੱਕ ਮਾਂਜਾ ਇਹਨਾਂ ਕੋਲ ਇਹੋ ਜਿਹਾ, ਐ ਰਗੜੀ ਰਗੜ, ਹਾਏ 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 ਕਰਾਈ ਤੁਰੇ ਆਉਂਦੇ ਆ। ਹਾਏ ਹਾਏ ਕਰਾਉਣ ਤੋਂ ਬਾਅਦ ਉਹ ਬੰਦਾ ਜਿਹੜਾ ਤੁਸੀਂ ਕਹਿੰਦੇ ਸੀ ਅਕਾਲੀ ਦਲ ਦੇ ਵਿੱਚ ਬੜਾ ਗੰਦਾ ਸੀ, ਜਿਵੇਂ ਡਿੰਪੀ ਢਿੱਲੋਂ ਦੇ ਖਿਲਾਫ ਭਗਵੰਤ ਮਾਨ ਆਪ ਹੁੰਦਾ ਸੀ, ਤਾਂ ਕੇਜਰੀਵਾਲ ਨੇ ਸਰਫ ਘੱਲੀ, ਭਗਵੰਤ ਮਾਨ ਨੇ ਮਾਂਜਾ ਚੱਕ ਲਿਆ। ਜੋ 3 ਸਾਲ ਡਿੰਪੀ ਢਿੱਲੋਂ ਨੂੰ ਰਗੜਨ ਤੇ ਲੱਗੇ, ਹਾਏ ਹਾਏ ਕਰਾਉਣ ਤੇ ਲੱਗੇ, ਡਿੰਪੀ ਢਿੱਲੋਂ ਇਹਨਾਂ ਚ ਆ ਗਿਆ, ਕਿਉਂਕਿ ਉਹ ਸਾਫ਼ ਸੁਥਰਾ ਹੋ ਗਿਆ ਸੀ। ਹੋਰ ਬੜੇ ਲੀਡਰ ਆ, ਜਿਹੜਾ ਅਕਾਲੀ ਦਲ ਦਾ ਲੀਡਰ ਆਇਆ, ਜਿਹੜਾ ਕਦੇ ਕਹਿੰਦਾ ਹੁੰਦਾ ਸੀ ਟੋਪੀ ਵਾਲਿਆਂ ਤੋਂ ਬਚੋ। ਉਹ ਟੋਪੀ ਵਾਲਿਆਂ ਤੋਂ ਬਚਦਾ ਬਚਦਾ ਉਹਦੇ ਆਪ ਦੇ ਸਿਰ 'ਚ ਟੋਪੀ ਪੈ ਗਈ, ਕਿਉਂਕਿ 3 ਸਾਲਾਂ ਤੇ ਉਹਦੇ ਵੀ ਸਰਫ ਤੇ ਰਗੜ ਹਾਏ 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 ਹੁੰਦੀ ਹੁੰਦੀ ਆ, ਤੇ ਰਗੜ ਰਗੜ ਕੇ ਅਗਲਿਆਂ ਨੇ ਉਹਨਾਂ ਨੂੰ ਬਈ ਆਪਦੇ ਝਾੜੂ ਵਿੱਚ ਪਾ ਲਿਆ। ਹੁਣ ਰੌਲਾ ਭਗਵੰਤ ਮਾਨ ਸਿਆਂ ਇਹ ਆ ਕਿ ਜਿਹੜੀ ਆਹ ਨਿੱਪਲ ਆ, ਤੂੰ ਜਿਹੜੀ ਪੰਜਾਬ ਦੇ ਲੋਕਾਂ ਦੇ ਮੂੰਹ ਨੂੰ ਲਾਈ ਸੀ ਕਿ ਆਹ ਚੱਕ ਨਿੱਪਲ, ਤੇਰੇ ਨਿੱਪਲ ਨਹੀਂ ਲਾਉਂਦਾ ਮੈਂ, ਬੇਫਿਕਰ ਹੋ ਜਾ। ਜਿਹੜੀ ਆਹ ਨਿੱਪਲ ਆ, ਇਹ ਨਿੱਪਲ ਪੰਜਾਬ ਦੇ ਲੋਕਾਂ ਦੇ ਮੂੰਹ ਨੂੰ ਲਾ ਕੇ ਇਹਦੇ ਵਿੱਚ, ਨਿੱਪਲ ਦੇ ਵਿੱਚ ਪਾਇਆ ਕੀ ਸੀ? ਬੇਰੁਜ਼ਗਾਰੀ ਨੂੰ ਭਜਾਉਣ ਦੇ ਤਰੀਕੇ ਪਾਏ ਸੀ। ਇਸ ਨਿੱਪਲ ਦੇ ਵਿੱਚ ਰੁਜ਼ਗਾਰ ਦੇਣ ਦੇ ਨੀਤੀਆਂ ਪਾਈਆਂ ਸੀ। ਇਸ ਨਿੱਪਲ ਦੇ ਵਿੱਚ ਸ਼ਰਾਬ ਤੋਂ ਪੈਸਾ ਕਿਵੇਂ ਆਉਣਾ, ਇਹ ਪਾਇਆ ਸੀ। ਇਸ ਨਿੱਪਲ ਦੇ ਵਿੱਚ ਹਜ਼ਾਰਾਂ ਕਰੋੜਾਂ ਰੁਪਈਆ ਪੰਜਾਬ ਦਾ ਕਰਜ਼ਾ ਜਿਹੜਾ ਉਹ ਲਾਹ ਕੇ ਰੱਖ ਦੇਣਾ ਤੇ ਜਿਹੜਾ ਕਹਿ ਲਓ ਕਮਾਊ ਬਣ ਜਾਣਾ ਪੰਜਾਬ ਨੇ, ਇਹਦੇ ਵਿੱਚ ਆਹ ਨੀਤੀ ਸੀ। ਇਹ ਬੁੱਬੀ ਤੁਸੀਂ ਹਰ ਇੱਕ ਬੰਦੇ ਦੇ ਮੂੰਹ ਨੂੰ ਲਾਤੀ ਤੇ ਹਰ ਕੋਈ ਇਹ ਤੋਂ ਦੋ ਦੋ ਸੂਟੇ ਮਾਰਨ ਲੱਗ ਗਿਆ। ਚਲੋ ਭਾਈ, ਇਹ ਬੁੱਬੀ ਚੰਗੀ ਤੇ ਇਹ ਬੁੱਬੀ ਚੁੰਘ ਲਓ। ਹੁਣ ਆਹ ਜਿਹੜੀ ਜਵਾਕਾਂ ਵਾਲੀ ਨਿੱਪਲ ਆ, ਇਹ ਤੁਸੀਂ ਭਾਈ ਸਾਹਿਬ ਫੱਟੀ ਪੋਚ ਕੇ ਰੱਖਤੀ। ਇਹ ਜਿਹੜਾ ਕਹਿ ਲਓ ਮੇਰੇ ਹਿਸਾਬ ਦੇ ਨਾਲ ਹੁਣ ਇਸ ਨਿੱਪਲ ਦੇ ਵਿੱਚ ਜੋ ਜ਼ਹਿਰ ਤੁਸੀਂ ਪਾਤਾ ਪੰਜਾਬ ਦੇ ਲੋਕਾਂ ਨੂੰ, ਉਹ ਕਿਸੇ ਨੇ ਪਾ ਕੇ ਨਹੀਂ ਦਿੱਤਾ। ਇਹ ਸਾਰੀਆਂ ਚੀਜ਼ਾਂ ਪੰਜਾਬ ਦੇ ਲੋਕਾਂ ਨੂੰ ਦੱਸਣ ਵਾਲੀਆਂ। ਤੇ ਜਿਹੜਾ ਤੁਸੀਂ ਕਹਿ ਲਓ ਕਿਹਾ ਸੀ 1000 ਰੁਪਈਏ ਵਾਲਾ ਲੋਲੀਪੋਪ ਸੀ, ਉਹ ਅੱਜ ਵੀ ਬੁੜੀਆਂ ਇਹ ਕਹਿੰਦੀਆਂ ਕਿ ਸਾਡਾ 1000 ਰੁਪਈਆ ਕਦੋਂ ਆਉਣਾ, ਸਾਡਾ ਜਿਹੜਾ ਕਹਿ ਲਓ ਕਿ ਆਹ ਤੁਸੀਂ ਕੰਮ ਕਦੋਂ ਕਰਨਾ। ਮੈਂ ਤੁਹਾਨੂੰ ਇਹਦੇ ਵਿੱਚ ਸਾਰੇ ਮਸਲੇ ਰੱਖਤੇ ਆ ਪੰਜਾਬ ਦੇ ਲੋਕ, ਇਹ ਨਾ ਕਹੋ ਜੇ ਵੀ ਇੱਕ ਮਸਲਾ ਛੇੜਨਾ ਸੀ। ਨਾ, ਨਾ, ਨਾ। ਕ੍ਰਿਮੀਨਲ ਬੰਦਿਆਂ ਕੋਲ ਜਿਹੜੇ ਪੈਸਾ ਬਹੁਤ ਤਗੜਾ, ਇਹਨਾਂ ਨੂੰ ਪੈਸਾ ਚਾਹੀਦਾ। ਹੁਣ ਤੁਸੀਂ ਨਹੀਂ ਚਾਹੀਦੇ, ਤੁਸੀਂ ਰੱਖਤੇ ਆ ਪਾਸੇ। ਤੁਹਾਡੇ ਕੋਲ ਲੋਲੀਪੋਪ ਆ ਜਿਹੜੇ ਇਹਨਾਂ ਨੇ ਵੰਡੇ ਸੀ, ਚੂਸੀ ਜਾਓ ਹੁਣ। ਪਰ ਇਹ ਲੋਲੀਪੋਪ ਤਾਂ 2-3 ਮਿੰਟਾਂ ਬਾਅਦ ਚੂਸ ਕੇ ਖਤਮ ਹੋ ਜਾਣਾ, ਪਰ ਜਿਹੜਾ ਇਹਨਾਂ ਨੇ ਦਿੱਤਾ ਉਹਨੇ 5 ਸਾਲ ਚੱਲਣਾ। ਹੁਣ ਇਹ 5 ਸਾਲ ਚੱਲੀ ਜਾਊਗਾ। ਇਹਨਾਂ ਕੋਲ ਸਾਰੀਆਂ ਹੀ ਚੀਜ਼ਾਂ ਦੇ ਹੱਲ ਹੈਗੇ ਆ, ਇਹ ਕਰੀ ਤੁਰੇ ਆਉਂਦੇ ਆ। ਹਲੇ ਆਹ ਚੀਜ਼ ਤਾਂ ਰਹਿ ਹੀ ਗਿਆ। ਜਿਹੜੇ ਕਹਿ ਲਓ ਚਿੱਟੇ ਲੀੜੇ ਮੈਲੇ ਹੋ ਜਾਂਦੇ ਆ ਦੂਜੀਆਂ ਪਾਰਟੀਆਂ ਜਾ ਕੇ, ਇਹ ਆਹ ਚੀਜ਼ਾਂ ਪਾ ਕੇ ਭਿਉਂ ਕੇ ਰੱਖਦੇ ਆ, 2-3 ਦਿਨ ਬਾਅਦ ਦੇ ਵਿੱਚ ਉਹਨੂੰ ਕਹਿੰਦੇ ਆ, "ਆ ਜਾ ਉਰੇ।" ਤੇ ਜਿਹੜਾ ਉਹਦੇ ਵਿੱਚੋਂ ਮੁਸ਼ਕ ਮਾਰਦਾ, ਕਾਹਦਾ ਮਾਰਦਾ? ਬੁਰਾਈ ਦਾ ਮੁਸ਼ਕ ਮਾਰਦਾ, ਲੋਕਾਂ ਨੂੰ ਮੁਸ਼ਕ ਮਾਰਦਾ ਸੀ ਬੁਰਾਈ ਦਾ, ਲੋਕਾਂ ਨੂੰ ਉਹਦੇ ਵਿੱਚ ਅੱਤਿਆਚਾਰੀ ਦਾ ਮੁਸ਼ਕ ਮਾਰਦਾ ਸੀ। ਉਹ ਅੱਤਿਆਚਾਰੀ ਦਾ ਮੁਸ਼ਕ ਜਿਹੜਾ ਕਹਿ ਲਓ ਇਹਨਾਂ ਕੋਲ ਕੋਈ ਚੰਗਾ ਪਰਫਿਊਮ ਹੋਣਾ, ਪਤਾ ਨਹੀਂ ਕਿੱਥੋਂ ਮੰਗਵਾਇਆ ਹੋਣਾ, ਉਹ ਜਾ ਕੇ ਉਹ ਛਿੜਕ ਦਿੰਦੇ ਆ ਐਂ ਕਰਕੇ ਤੇ ਬੰਦਾ ਇਹਨਾਂ ਦਾ। ਲੈ ਆਹ ਤੁਹਾਡਾ ਕੰਮ ਆ, ਇਹ ਤੁਹਾਡੀ ਪਾਰਟੀ ਸੀ। ਤੇ ਮੈਂ ਮਾਤਾ ਜੀ ਹੁਣ ਤੁਹਾਨੂੰ ਪੁੱਛਦਾ, ਮੋਢੇ ਤੇ ਹੱਥ ਪੰਜਾਬ ਦੇ ਤੁਸੀਂ ਰੱਖਣਾ ਸੀ, ਤੇਰੇ ਪੁੱਤ ਦੇ ਮੋਢੇ ਤੇ ਹੱਥ ਪੰਜਾਬ ਦੇ ਲੋਕਾਂ ਨੇ ਰੱਖਿਆ ਸੀ। ਅੱਜ ਮਾਤਾ ਤੁਸੀਂ ਬਿਜ਼ਨਸਮੈਨਾਂ ਦੇ ਮੋਢਿਆਂ ਤੇ ਹੱਥ ਰੱਖਦੇ ਫਿਰਦੇ ਆ ਤੇ ਉਹਨਾਂ ਬਿਜ਼ਨਸਮੈਨਾਂ ਨੇ ਅਕਾਲੀਆਂ ਨੂੰ ਵੀ ਰੋਲਿਆ, ਕਾਂਗਰਸੀਆਂ ਨੂੰ ਵੀ ਰੋਲਿਆ ਤੇ ਉਹ ਤੁਹਾਡਾ ਵੀ ਰੋਲ ਰੋਲ ਕੇ ਬੇੜਾ ਗਰਕ ਕਰਨਗੇ।
ਇਹਨਾਂ ਬਿਜ਼ਨਸਮੈਨਾਂ ਤੋਂ ਤੰਗ ਆ ਕੇ ਤਾਂ ਲੋਕਾਂ ਨੇ ਤੁਹਾਨੂੰ ਚੁਣਿਆ ਸੀ, ਤੁਹਾਡੀਆਂ ਗੱਲਾਂ ਸੁਣੀਆਂ ਸੀ। ਤੇ ਅੱਜ ਮਾਤਾ ਤੂੰ ਜਿਹਦੇ ਕਿਹਦੇ ਜਾ ਕੇ ਮੋਢੇ ਤੇ ਹੱਥ ਰੱਖ ਦਿੰਦੀ ਆ, ਇਹ ਤੇਰੇ ਮੋਢੇ ਤੇ ਜਿਹੜਾ ਹੱਥ ਰੱਖਦਾ ਨਾ, ਉਹ ਡੀਐਸਪੀ, ਐਸਐਸਪੀ ਉਹਨੂੰ ਜਾ ਕੇ ਬੁਲਾਉਂਦੇ ਨਹੀਂ ਜਿਹਦੇ ਤੁਸੀਂ ਮੋਢੇ ਤੇ ਹੱਥ ਰੱਖ ਦਿੰਦੇ ਆ। ਹੁਣ ਤੁਸੀਂ ਇਹ ਗੱਲ ਦਾ ਜਵਾਬ ਦਿਓ ਮਾਤਾ ਜੀ ਕਿ ਆਮ ਲੋਕਾਂ ਦੇ ਨਾਲ ਤੁਸੀਂ ਗੱਲਾਂ ਕਰਕੇ ਤੁਸੀਂ ਅੱਜ ਉਹਨਾਂ ਦੇ ਮੋਢਿਆਂ ਤੇ ਹੱਥ ਕਿਉਂ ਨਹੀਂ ਰੱਖਦੇ? ਤੁਹਾਡਾ ਪੁੱਤ ਤਾਂ ਇਹ ਕਹਿੰਦਾ ਫਿਰਦਾ, ਟੋਪੀ ਪਾਉਣਾ ਪੁੱਤ ਆ ਜਿਹੜਾ ਤੁਹਾਡਾ ਲੋਕਾਂ ਤੇ, ਟੋਪੀ ਪਾਉਣਾ ਪੁੱਤ ਤੁਹਾਡਾ ਇਹ ਕਹਿੰਦਾ ਫਿਰਦਾ ਕਿ ਅਸੀਂ ਕ੍ਰਿਮੀਨਲ ਬੰਦਿਆਂ ਦੇ ਨਾਲ ਸਾਡੀ ਯਾਰੀ ਨਹੀਂ ਗੀ। ਤਾਂ ਮਾਤਾ ਤੁਸੀਂ ਮੋਢਿਆਂ ਤੇ ਹੱਥ ਰੱਖਦੇ ਫਿਰਦੇ ਆ, ਚੱਕਰ ਕੀ ਪੈ ਗਿਆ? ਕੱਲੇ ਇਹ ਨਹੀਂ, ਮੈਂ ਤਾਂ ਬਿਜ਼ਨਸਮੈਨਾਂ ਨੂੰ ਵੀ ਵਿੱਚ ਲੈਣਾ। ਦਿਓ ਜਵਾਬ ਕੋਈ ਹੈ ਤਾਂ। ਕੋਈ ਜਵਾਬ ਨਹੀਂ। ਅੱਜ ਦੀ ਆਖੀ ਯਾਦ ਰੱਖ ਲਓ ਪੰਜਾਬੀਓ, ਤੁਸੀਂ ਹਮੇਸ਼ਾ ਇੱਕ ਡਿਸਪੋਜ਼ਲ ਦੀ ਕੌਲੀ ਵਰਗੇ ਆ। ਤੁਹਾਨੂੰ ਇੱਕ ਜਣਾ ਵਰਤਦਾ, ਉਹ ਤੁਹਾਡੇ ਚ ਚਾਹੇ ਉਹ ਇਹਦੇ ਚ ਮੈਂ ਕਹਿੰਦਾ ਖੀਰ ਖਾ ਲੇ, ਚਾਹੇ ਉਹ ਚਟਨੀ ਖਾ ਲੇ, ਚਾਹੇ ਉਹ ਸਬਜ਼ੀ, ਚਾਹੇ ਉਹ ਦਾਲ ਖਾ ਲੇ, ਉਸ ਤੋਂ ਬਾਅਦ ਤੁਹਾਡਾ ਕੋਈ ਵੀ ਕੰਮ ਨਹੀਂ ਰਹਿ ਜਾਂਦਾ। ਤੁਹਾਨੂੰ ਇਹ ਜਿਹੜੀ ਕੌਲੀ ਆ ਡਿਸਪੋਜ਼ਲ ਦੇ ਵਿੱਚ ਕੰਮ ਆਉਂਦੀ ਆ ਤੇ ਇਹ ਮਾਂਜੀ ਵੀ ਨਹੀਂ ਜਾਂਦੀ। ਪਹਿਲਾਂ ਵਾਲੇ ਭਾਂਡੇ ਮਾਂਜੇ ਜਾਂਦੇ ਸੀ, ਹੁਣ ਮਾਂਜੇ ਨਹੀਂ ਜਾਣੇ। ਹੁਣ ਤੁਹਾਡੇ ਭਵਿੱਖ ਮਾਂਜੇ ਜਾ ਰਹੇ ਆ, ਹੁਣ ਤੁਹਾਡੇ ਬੱਚਿਆਂ ਦੇ ਆਉਣ ਵਾਲੇ ਭਵਿੱਖ ਮਾਂਜੇ ਜਾ ਰਹੇ ਆ, ਤੁਹਾਡੇ ਜਿਹੜੇ ਕਹਿ ਲਓ ਘਰਾਂ ਦੇ ਚਿਰਾਗ ਮਾਂਜੇ ਜਾ ਰਹੇ ਆ। ਪਰ ਤੁਸੀਂ ਨਹੀਂ ਸਮਝਣਾ, ਤੁਸੀਂ ਕਿਸੇ ਨਾ ਕਿਸੇ ਪਾਰਟੀ ਦੇ ਮਗਰ ਪੈਣਾ। ਜਿਵੇਂ ਉਹਨਾਂ ਨੂੰ ਛੱਡ ਕੇ ਇਹਨਾਂ ਦੇ ਪਏ ਸੀ, ਹੁਣ ਕਿਸੇ ਹੋਰ ਪਾਰਟੀ ਦੇ ਮਗਰ ਪਓਗੇ ਤਾਂ ਤੁਹਾਡਾ ਕੰਮ। ਇੱਕ ਮੈਨੂੰ ਗਾਣਾ ਯਾਦ ਆਉਂਦਾ, ਉਹ ਗਾਣਾ ਸੀ ਬੜਾ ਵਧੀਆ। ਉਹ ਕਹਿੰਦਾ ਹੁੰਦਾ ਸੀ, ਹੱਥ ਕੱਖ ਨਹੀਂ ਆਉਣਾ ਬੇਕਦਰੇ, ਬਸ ਯਾਰ ਬਦਲਦੀ ਰਹਿ ਜਾਏਗੀ। ਤਾਂ ਯਾਰ ਬਦਲੇ ਆ ਤੁਸੀਂ, ਇੱਕ ਇੱਕ ਕਰਕੇ ਲੰਘਾਏ ਕਿੰਨੇ ਸਾਲ ਨੀ, ਤੇਰੀ ਮੇਰੀ ਟੁੱਟੀ ਸਾਡਾ ਮੋੜ ਦੇ ਰੁਮਾਲ ਨੀ। ਤੁਸੀਂ ਜਿਹਦੇ ਕਿਹਦੇ ਤੋਂ ਰੁਮਾਲ ਤੇ ਛੱਲਾ ਲੈ ਲੈਂਦੇ ਸੀ ਤੇ ਤੁਸੀਂ ਉਹ ਛੱਲੇ ਦੇ ਦਿੰਦੇ ਸੀ। ਜਿਹੜਾ ਬੰਦਾ ਹੁਣ ਜਿਹਨੇ ਇਸ ਡਿਸਪੋਜ਼ਲ ਦੇ ਵਿੱਚ ਖੀਰ ਖਾ ਲਈ, ਤੁਸੀਂ ਕੀ ਕਹਿਣਾ? ਨਾ, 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 ਇਹ ਕੌਲੀ ਕਹਿੰਦੀ ਆ, ਵਿਸ਼ਵਦੀਪ ਨੇ ਖੀਰ ਖਾ ਕੇ ਮੈਨੂੰ ਥੱਲੇ ਸਿੱਟਤਾ, ਅੱਜ ਤੋਂ ਬਾਅਦ ਮੈਂ ਇਹਦੇ ਮੂੰਹ ਨੂੰ ਨਹੀਂ ਲੱਗਦੀ। ਉਹ ਇਹਨੂੰ ਚੱਕਣਾ ਕਿਸੇ ਨੇ ਨਹੀਂ। ਮੈਂ ਤਾਂ ਖੀਰ ਖਾ ਲਈ, ਮੇਰਾ ਢਿੱਡ ਭਰ ਲਿਆ। ਕੰਮ ਇਹੀ ਹੋਣਾ। ਜਿਹੜੇ ਭਗਵੰਤ ਮਾਨ ਨੂੰ ਤੁਸੀਂ ਗੁੱਟੋਂ ਫੜ ਕੇ ਕੁਰਸੀ ਤੋਂ ਥੱਲੇ ਸਿੱਟਣਾ, ਉਸ ਮੁੱਖ ਮੰਤਰੀ ਦੀ ਪੈਨਸ਼ਨ ਹੋਊਗੀ, ਨਾਲ ਸਿਕਿਉਰਿਟੀ ਹੋਊਗੀ, ਨਾਲ ਤਿੰਨ ਚਾਰ ਗੱਡੀਆਂ ਹੋਣਗੀਆਂ। ਅੱਜ ਵੀ ਉਹ ਲੈਂਡ ਕਰੂਜ਼ਰ ਦੇ ਵਿੱਚ ਘੁੰਮਦਾ, 2.5-3 ਕਰੋੜ ਦੀ ਗੱਡੀ ਦੇ ਵਿੱਚ, ਉਹ ਕੱਲ੍ਹ ਨੂੰ ਵੀ ਲੈਂਡ ਕਰੂਜ਼ਰ ਦੇ ਵਿੱਚ ਘੁੰਮੂਗਾ। ਅੱਜ ਵੀ ਉਹਦੀ ਲਾਈਫ ਆ ਜਿਹੜੀ ਰਾਜਿਆਂ ਵਾਲੀ ਆ, ਤੇ ਉਹਦੀ ਲਾਈਫ ਕੱਲ੍ਹ ਵੀ ਰਾਜਿਆਂ ਵਾਲੀ ਹੋਊਗੀ।
ਇਹ ਰਾਜੇ ਨੂੰ ਕੱਖ ਨਹੀਂ ਕਰ ਸਕਦੇ, ਕਿਉਂਕਿ ਉਹਨੇ ਤੁਹਾਨੂੰ ਵਰਤ ਲਿਆ। ਹਮੇਸ਼ਾ ਚਿੰਗਮ ਚੱਬ ਕੇ ਸਿੱਟੀ ਜਾਂਦੀ ਆ, ਕਦੇ ਦੰਦ ਨਹੀਂ ਸਿੱਟੇ ਜਾਂਦੇ। ਉਹ ਦੰਦ ਆ ਤੇ ਆਪਾਂ ਚਿੰਗਮ ਆ। ਆਪਾਂ ਰੁਪਈਏ ਰੁਪਈਏ ਵਿੱਚ ਜਿਹੜੇ ਕਹਿ ਲਓ ਉਹਨਾਂ ਦੇ ਦੰਦਾਂ ਦੇ ਵਿੱਚ ਜਾਂਦੇ ਆ, ਤੇ ਜਿਹੜਾ ਮਿੱਠਾ ਉਹ ਆਪਣੇ ਚੋਂ ਚੂਸਿਆ ਜਾਂਦਾ ਤੇ ਚੂਸ ਕੇ ਸਿੱਟ ਦਿੱਤਾ ਜਾਂਦਾ। ਹੁਣ ਵੱਡੀ ਚਿੰਗਮ ਨੂੰ ਹੱਥ ਪਾਇਆ, ਕਿਹੜੇ ਪਾਉਂਦੇ ਆ? ਬਿਜ਼ਨਸਮੈਨਾਂ ਨੂੰ ਹੱਥ ਪਾਇਆ। ਸਾਰਾ ਟੱਬਰ ਭੱਜੇ ਫਿਰਦੇ ਆ, ਕਦੇ ਕਿਸੇ ਵੱਲ ਭੱਜੇ ਫਿਰਦੇ ਆ, ਕਦੇ ਕਿਸੇ, ਹਾਏ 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 ਕਰਦੇ ਫਿਰਦੇ ਆ। ਇਹਨਾਂ ਦੀ ਹਾਏ ਹਾਏ ਪੰਜਾਬ ਨੂੰ ਲੈ ਦੇ ਕੇ ਬੈਠੂਗੀ, ਯਾਦ ਰੱਖ ਲਓ। ਇਹ ਤਾਂ ਕਹਿੰਦੇ ਹੁੰਦੇ ਸੀ ਬਾਦਲ ਪਰਿਵਾਰ ਪਾਲਦੇ ਆ, ਪਰ ਅਸਲ ਪਰਿਵਾਰ ਤਾਂ ਇਹ ਪਾਲੀ ਜਾਂਦੇ ਆ। ਚਾਹੇ ਬਾਦਲ ਆਪ ਹੁੰਦਾ ਸੀ, ਉਹ ਮੁੱਖ ਮੰਤਰੀ ਸੀ ਬਾਬਾ ਜੀ, ਤੇ ਜਿਹੜਾ ਉਹਦਾ ਮੁੰਡਾ ਸੀ ਸੁਖਬੀਰ, ਉਹ ਹੁੰਦਾ ਸੀ ਡਿਪਟੀ ਸੀਐਮ ਦਾ, ਡਿਪਟੀ ਸੀਐਮ ਹੋਮ ਮਿਨਿਸਟਰ। ਉਹਦੇ ਕੋਲ ਪਾਵਰਾਂ ਹੁੰਦੀਆਂ ਸੀ, ਉਹਦੇ ਨੂੰਹ ਰਾਣੀ ਆ, ਉਹ ਐਮਐਲਏ ਐਮਪੀ ਹੁੰਦੀ ਸੀ, ਮੰਤਰੀ ਹੁੰਦੀ ਸੀ। ਉਹਦਾ ਜਿਹੜਾ ਕਹਿ ਲਓ ਭਰਾ ਮੰਤਰੀ ਹੁੰਦਾ ਸੀ ਮਜੀਠੀਆ, ਚਾਹੇ ਉਹ ਐਮਐਲਏ ਹੁੰਦਾ ਸੀ, ਸਿਕਿਉਰਟੀਆਂ ਨਾਲ ਹੁੰਦੀਆਂ ਸੀ। ਭਗਵੰਤ ਮਾਨ ਦੀ ਮਾਤਾ ਕਿਹੜੀ ਰਾਜ ਸਭਾ ਮੈਂਬਰ ਆ? ਇਹਦੇ ਘਰ ਵਾਲੀ ਕਿੱਥੋਂ ਟਿਕਟ ਜਿੱਤੀ ਆ? ਇਹਨਾਂ ਦੀ ਭੈਣ ਜੀ ਨੇ ਕਿੱਥੋਂ ਸੀਟ ਜਿੱਤੀ ਆ? ਕਿਤੋਂ ਨਹੀਂ ਜਿੱਤੀ। ਤੇ ਪਰਿਵਾਰ ਕੌਣ ਪਾਲ ਰਿਹਾ? ਜੇ ਅੱਜ ਤੈਨੂੰ ਸਿਕਿਉਰਿਟੀ ਜ਼ਰੂਰੀ ਆ ਤੇ ਉਹਨਾਂ ਨੂੰ ਵੀ ਜ਼ਰੂਰੀ ਸੀ, ਤੇ ਫਿਰ ਉਹਨਾਂ ਨੂੰ ਕਿਉਂ ਕਹਿੰਦਾ ਸੀ ਨੈਲਸਨ ਮੰਡੇਲਾ ਹੈ? ਕਿਉਂ ਕਹਿੰਦਾ ਸੀ? ਤੂੰ ਪੰਜਾਬ ਦੇ ਲੋਕਾਂ ਨੂੰ ਡਿਸਪੋਜ਼ਲ ਬਣਾ ਕੇ ਰੱਖਿਆ। ਇਹ 3 ਕਰੋੜ ਲੋਕਾਂ ਦੀ ਬਦਅਸੀਸ ਤੇਰੇ ਝਾੜੂ ਨੂੰ ਲੈ ਕੇ ਬੈਠੂਗੀ, ਤੈਨੂੰ ਲੈ ਕੇ ਬੈਠੂਗੀ, ਤੇਰੇ ਕੇਜਰੀਵਾਲ ਨੂੰ ਲੈ ਕੇ ਬੈਠੂਗੀ। ਅੱਜ ਦੀ ਆਖੀ ਯਾਦ ਰੱਖ ਲੈ, ਪਾਪ ਚੜ੍ਹਿਆ ਤਾਂ ਇੱਕ ਨਹੀਂ ਚੰਗਾ ਹੁੰਦਾ। ਕੀ ਆਹਨਾ ਮੈਂ? ਪਾਪ ਚੜ੍ਹਿਆ ਤਾਂ ਇੱਕ ਨਹੀਂ ਚੰਗਾ ਹੁੰਦਾ। ਤੁਹਾਡੇ ਤੇ 3 ਕਰੋੜ ਲੋਕਾਂ ਦਾ ਪਾਪ ਚੜ੍ਹ ਚੁੱਕਿਆ ਭਗਵੰਤ ਮਾਨਾ। ਇੱਕ ਬੰਦਾ ਜਨਮ ਲੈਂਦਾ 84 ਲੱਖ ਜੂਨ ਭੁਗਤ ਕੇ, ਤੇ ਜਦੋਂ ਨੂੰ ਤੂੰ ਜਨਮ ਲੈਣਾ, ਉਦੋਂ ਨੂੰ ਦੁਨੀਆ ਖਤਮ ਹੋ ਜੂਗੀ। ਅੱਜ ਦੀ ਆਖੀ ਯਾਦ ਰੱਖ ਲਾ। ਜਿਵੇਂ ਉਹ ਇੱਕ ਗਾਣਾ ਨਹੀਂ ਸੀਗਾ ਜਸਵਿੰਦਰ ਬਰਾੜ ਦਾ, ਆਖੇ ਗੱਲਾਂ ਵਿਕਾਸ ਦੀਆਂ ਸਾਡੇ ਨਾਲ ਕੀਤੀਆਂ ਸੀ ਜੋ, ਭੁੱਲ ਜਾਣ ਵਾਰਿਆ ਵੇ ਤੈਨੂੰ ਇੱਕ ਵਾਰੀ ਉਹ ਤੈਨੂੰ ਯਾਦ ਕਰਵਾਵਾਂ, ਕਿਤੇ ਟੱਕਰੇ ਜੇ ਕੱਲਾ। ਫੇਸਬੁੱਕ ਮੈਂ ਵਿਖਾਵਾਂ, ਯੂਟਿਊਬ ਤੈਨੂੰ ਵਿਖਾਵਾਂ, ਜਿਹੜੇ ਭਾਸ਼ਣ ਦਿੱਤੇ ਸੀ, ਕਿਤੇ ਟੱਕਰੇ ਜੇ ਕੱਲਾ, ਤੈਨੂੰ ਰੱਜ ਕੇ ਰਵਾਵਾਂ, ਕਿਤੇ ਟੱਕਰੇ ਜੇ ਕੱਲਾ। ਇਹ ਕਿਸਾਨ ਮਜ਼ਦੂਰ ਜਿਹੜੇ ਅੱਜ ਤੇਰੇ ਤੋਂ ਲਾਠੀ ਚਾਰਜ ਕਰਾਉਂਦੇ ਫਿਰਦੇ ਆ, ਬੇਰੁਜ਼ਗਾਰ ਲਾਠੀ ਚਾਰਜ ਕਰਾਉਂਦੇ ਫਿਰਦੇ ਆ, ਇਹ ਡਿਸਪੋਜ਼ਲ ਬਣ ਚੁੱਕੇ ਆ। ਤੁਸੀਂ ਡਿਸਪੋਜ਼ਲ ਬਣਾਤਾ ਇਹਨਾਂ ਨੂੰ। ਤੇ ਜਿਹੜੇ ਬਿਜ਼ਨਸਮੈਨ ਤੇ ਕ੍ਰਿਮੀਨਲ ਬੰਦੇ, ਉਹਨਾਂ ਦੇ ਮੋਢਿਆਂ ਤੇ ਪਾਵਰਾਂ ਦਿੱਤੀਆਂ ਜਾ ਰਹੀਆਂ, ਉਹਨਾਂ ਨੂੰ ਹੱਥ ਰੱਖ ਕੇ।
ਜਿਹੜੇ ਮੁੱਖ ਮੰਤਰੀ ਦਾ ਕਿਸੇ ਦੇ ਮੋਢੇ ਤੇ ਹੱਥ ਹੋ ਜੇ, ਉਹਨੂੰ ਛੇਤੀ ਕਿਤੇ ਕੋਈ ਪੰਗਾ ਨਹੀਂ ਲੈਂਦਾ, ਇਹ ਯਾਦ ਰੱਖ ਲਓ ਜੇ, ਕਿਉਂਕਿ ਫੋਨ ਤੇ ਗੱਲ ਹੋ ਜਾਂਦੀ ਆ। ਤੇ ਜੇਕਰ ਪੰਜਾਬ ਦੇ ਲੋਕੋ ਮੇਰੀ ਇਹ ਗੱਲ ਤੁਹਾਨੂੰ ਮਜ਼ਾਕ ਲੱਗੀ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਬੱਚਿਆਂ ਦਾ ਭਵਿੱਖ ਉਹ ਰੁਲਿਆ ਹੋਊਗਾ। ਤੁਸੀਂ ਕੱਖ ਨਹੀਂ ਕਰ ਸਕਦੇ, ਤੁਹਾਡੇ ਬੱਚੇ ਕੱਖ ਨਹੀਂ ਕਰ ਸਕਦੇ, ਕਿਉਂਕਿ ਤੁਸੀਂ ਕਮੇਡੀਆਂ ਵੇਖਣ ਦੇ ਸ਼ੌਕੀਨ ਪੈ ਗਏ। ਜੇਕਰ ਮੇਰੀ ਇਹ ਗੱਲ ਸਮਝ ਗਏ ਆ, ਤੁਹਾਨੂੰ ਸਮਝ ਵਿੱਚ ਆ ਗਈ ਆ ਕਿ ਆਪਾਂ ਨੂੰ ਡਿਸਪੋਜ਼ਲ ਰੱਖਿਆ, ਲੋਲੀਪੋਪ ਦਿੱਤੇ ਆ। ਹੁਣ ਮੰਨ ਲਓ ਮੈਨੂੰ ਮੁੜਕਾ ਆਇਆ ਤੇ ਕਿਹਦੀ ਲੋੜ ਪਈ ਆ? ਆ ਜਿਹੜਾ ਕਹਿ ਲਓ ਕਿ ਨੈਪਕਿਨ ਹੁੰਦਾ, ਆਹ ਨੈਪਕਿਨ ਦੀ ਲੋੜ ਪਈ ਆ। ਤੇ ਆਹ ਮੈਂ ਨੈਪਕਿਨ ਆ ਜਿਹੜਾ ਕਹਿ ਲਓ ਮੁੜਕਾ ਜਿਹਾ ਪੂੰਝ ਕੇ ਤੇ ਆਹ ਨੈਪਕਿਨ ਮੈਂ ਸਿੱਟਤਾ, ਤੁਹਾਨੂੰ ਵੀ ਸਿੱਟਤਾ ਅਗਲੇ ਨੇ, ਚੱਕ ਲਓ ਜਿਹੜਾ ਕੁਝ ਕਰਨਾ। ਉਹ ਮੇਰਾ ਕੀ ਵਿਗਾੜ ਦੂਗਾ? ਕੀ ਵਿਗਾੜ ਦੂ ਮੇਰਾ ਉਹ? ਉਸੇ ਤਰ੍ਹਾਂ ਆਪਾਂ ਟਿਸ਼ੂ ਪੇਪਰ ਕਹਿ ਲਓ, ਸਾਨੂੰ ਚਾਹੇ ਕੁਝ ਵੀ, ਇਹਨਾਂ ਕੋਲ ਸਾਰਾ ਕੁਝ, ਆਪਾਂ ਇਹਨਾਂ ਦੇ ਬਾਹਰ ਤੱਕ, ਇਹਨਾਂ ਦੇ ਸ਼ਹਿਰ ਤੱਕ ਨਹੀਂ ਜਾ ਸਕਦੇ ਦੱਸ ਕੇ ਇਹਨਾਂ ਨੂੰ ਕਿ ਅਸੀਂ ਭਾਈ ਵਿਰੋਧ ਕਰਨ ਆਉਂਦੇ ਆ ਤੇਰਾ ਤੇ ਰੈਡੀ ਹੋ ਜਾ। ਇਸ ਕਰਕੇ ਭਰਾਵੋ, ਬਚ ਜੋ ਤੁਸੀਂ ਜੇਕਰ ਬਚਿਆ ਜਾਂਦਾ ਇਹਨਾਂ ਤੋਂ। ਤੇ ਮੈਂ ਭਗਵੰਤ ਮਾਨ ਦੀ ਮਾਤਾ ਨੂੰ ਆਹਨਾ, ਇਹ ਹੱਥ ਬਿਜ਼ਨਸਮੈਨਾਂ ਦੇ, ਕ੍ਰਿਮੀਨਲ ਬੰਦਿਆਂ ਦੇ ਮੋਢਿਆਂ ਤੇ ਨਾ ਰੱਖੋ, ਪੰਜਾਬ ਦੇ ਲੋਕਾਂ ਦੇ ਮੋਢਿਆਂ ਤੇ ਰੱਖੋ, ਕਿਉਂਕਿ 3 ਕਰੋੜ ਲੋਕਾਂ ਨੇ ਤੁਹਾਡੇ ਮੁੰਡੇ ਦੇ ਸਿਰ ਤੇ ਹੱਥ ਰੱਖਿਆ ਸੀ ਤੇ ਅੱਜ 3 ਕਰੋੜ ਲੋਕਾਂ ਦੇ ਤੁਸੀਂ ਮੋਢੇ ਤੇ ਹੱਥ ਰੱਖੋ। ਤੁਹਾਨੂੰ ਪਾਵਰ ਦਿੱਤੀ ਆ 3 ਕਰੋੜ ਲੋਕਾਂ ਨੂੰ ਚਲਾਉਣ ਵਾਸਤੇ, ਚੰਗੇ ਕਾਨੂੰਨ ਬਣਾਉਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਭਰਾਵੋ ਮੇਰੀ ਤੁਹਾਨੂੰ ਗੱਲ ਗਲਤ ਲੱਗੀ ਹੋਵੇ, ਇੱਕ ਵਾਰੀ ਹੋਰ ਸੁਣ ਲਓ ਜੇ, ਮੈਂ ਭੋਰਾ ਵੀ ਇਹਦੇ ਵਿੱਚ ਝੂਠ ਨਹੀਂ ਮਾਰਿਆ, ਭੋਰਾ ਵੀ, ਕਿਉਂਕਿ ਝੂਠ ਮੈਂ ਕਿਹੜਾ ਝਾੜੂ ਵਾਲੇ ਨਾਲ ਰਲਿਆ ਝੂਠ ਮਾਰੂੰਗਾ। ਭੋਰਾ ਵੀ ਇਹਦੇ ਵਿੱਚ ਮੈਂ ਕੋਈ ਗਲਤ ਗੱਲ ਨਹੀਂ ਕੀਤੀ, ਪਰ ਤੀਜੀ ਵਾਰੀ ਸੁਣ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।